ਪੰਜਾਬ ਦੀ ਸਰਕਾਰ ਜਿਹੜੀ ਹੈਗੀ ਆ, ਉਹ ਇੱਕ Land Pooling Policy ਲੈ ਕੇ ਆਉਂਦੀ ਹੈ ਔਰ ਉਹ Land Pooling Policy ਜਿਹੜੀ ਹੈ, ਉਹ ਲੋਕਾਂ ਨੂੰ ਇਸ ਤਰ੍ਹਾਂ ਲੱਗਿਆ, ਖਾਸ ਕਰ ਕਿਸਾਨਾਂ ਨੂੰ ਤੇ ਪਿੰਡਾਂ ਦੇ ਮਜ਼ਦੂਰਾਂ ਨੂੰ, ਕਿ ਉਹਨਾਂ ਦੇ ਉੱਤੇ ਅਸਮਾਨੀ ਬਿਜਲੀ ਡਿੱਗ ਪੈਣੀ। ਮੈਂ ਸਮਝਦਾ ਕਿ ਇਹ ਸਰਕਾਰ ਦੀ ਇੱਕ ਬਹੁਤ ਹੀ ਮਾੜੀ ਸੋਚ ਹੈ ਕਿ ਉਹ ਸਰਕਾਰ ਜਿਹੜੀ ਸਰਦਾਰ ਭਗਤ ਸਿੰਘ ਦਾ ਨਾਮ ਲੈ ਕੇ ਆਈ ਹੋਵੇ, ਉਹ ਸਰਕਾਰ ਜਿਹੜੀ ਡਾਕਟਰ ਬੀ ਆਰ ਅੰਬੇਦਕਰ ਦਾ ਨਾਮ ਲੈ ਕੇ ਆਈ ਹੋਵੇ ਤੇ ਉਹਦੀਆਂ ਤਸਵੀਰਾਂ ਉਹਨਾਂ ਦਾ ਨਾਮ ਵਰਤਣ ਲਈ ਆਪਦੇ ਪਿੱਛੇ ਲਾਉਂਦੀ ਹੋਵੇ, ਉਹ ਸਰਕਾਰ ਸਰਦਾਰ ਕਰਤਾਰ ਸਿੰਘ ਸਰਾਭੇ ਦੇ ਪਿੰਡ ਦੇ ਆਸ-ਪਾਸ ਦੇ ਪੱਚੀ ਹਜ਼ਾਰ ਖੇਤਾਂ ਨੂੰ ਨਿਗਲ ਜਾਣ ਲਈ ਮਤਲਬ ਕਿੰਨੀ ਤਾਊ ਹੋਈ ਪਈ ਹੈ। ਮੁੱਖ ਮੰਤਰੀ ਸਾਹਿਬ ਇਹ ਤਾਂ ਦੱਸਣ ਵੀ ਇੰਨੀ ਜਗ੍ਹਾ ਦੇ ਉੱਤੇ ਦਸ ਲੱਖ ਪਰਿਵਾਰ ਵਸਾਉਣੇ ਆਪਾਂ, ਕਿੱਥੋਂ ਲੈ ਕੇ ਆਉਣਗੇ ਜੀ ਇੰਨੇ ਪਰਿਵਾਰ? ਠੀਕ ਹੈ, ਦੂਜੇ ਬੰਨੇ ਜਿਹੜੇ ਇੱਕ ਸੌ ਚੌਂਹਠ ਪਿੰਡ ਉਜੜਨੇ ਆ, ਉਹਦੇ ਵਿੱਚ ਤੁਸੀਂ ਇਹ ਦੇਖੋ ਵੀਹ ਹਜ਼ਾਰ ਕਿਸਾਨਾਂ ਦਾ ਪਰਿਵਾਰ ਉਜੜਨਾ ਹੈ ਤੇ ਵੀਹ ਹਜ਼ਾਰ ਤੋਂ ਵੱਧ ਪੱਚੀ ਹਜ਼ਾਰ ਦੇ ਲਗਭਗ ਮਜ਼ਦੂਰਾਂ ਦਾ ਪਰਿਵਾਰ ਉਜੜਨਾ। ਆਓ ਇਕੱਠੇ ਹੋਈਏ ਆਪਾਂ ਇਸ ਸ਼ਹਿਨਸ਼ਾਹ ਪੈਲਸ ਦੇ ਵਿੱਚ। ਉਸ ਦਿਨ ਸਰਦਾਰ ਹਮੀਰ ਸਿੰਘ ਜੀ ਇੱਥੇ ਆਉਣਗੇ, ਜਿਹੜੇ ਹਰ ਰੋਜ਼ Land Pooling Policy ਨੂੰ ਪੜ੍ਹ ਕੇ ਉਹਦੇ ਵਿੱਚੋਂ ਇੱਕ ਇੱਕ ਗੱਲ ਲੈ ਕੇ ਆ ਰਹੇ ਨੇ ਬਾਹਰ। ਉਹ ਕਹਿੰਦੇ ਜਿਹਨੇ ਨੌਂ ਕਿੱਲੇ ਦੇਣੇ ਆ, ਠੀਕ ਆ, ਉਹਨੂੰ ਤਿੰਨ ਕਿੱਲੇ ਦਿੱਤੇ ਜਾਣਗੇ, ਪਰ ਉਹ ਤੋਂ ਛੇ ਕਰੋੜ ਰੁਪਈਆ ਲਿਆ ਜਾਏਗਾ ਡਿਵੈਲਪਮੈਂਟ ਚਾਰਜ।
ਇਸ ਵਿਚਾਰ ਚਰਚਾ ਦੇ ਵਿੱਚ ਹੋਰ ਪਾਰਟੀਆਂ ਦੇ ਲੀਡਰਾਂ ਨੂੰ ਵੀ ਤੁਸੀਂ ਸੱਦਾ ਦਿੱਤਾ, ਕਿਉਂਕਿ ਅਕਾਲੀ ਦਲ ਵੀ ਇੱਥੇ ਧਰਨੇ ਲਾ ਰਹੀ ਹੈ, ਕਾਂਗਰਸ ਵੀ ਧਰਨੇ ਲਗਾ ਰਹੀ ਹੈ, ਤੁਸੀਂ ਉਹਨਾਂ ਨੂੰ ਵੀ ਸੱਦਾ ਦਿੱਤਾ।
ਦੇਖੋ, ਗੱਲ ਇਹ ਹੈ, ਉਹਨਾਂ ਨੂੰ ਸੱਦਾ ਕਾਹਦੇ ਵਾਸਤੇ ਦੇਣਾ? ਠੀਕ ਹੈ ਜੀ, ਸਾਡੀ ਜਿਹਦੇ ਨਾਲ ਅੱਜ ਲੜਾਈ ਹੈ, ਅਸੀਂ ਉਹਨੂੰ ਸੱਦਾ ਦਿੱਤਾ, ਅਸੀਂ ਕਿਸਾਨ ਉਹਦੇ ਮੂਹਰੇ ਬਹਾ ਦਿੱਤੇ। ਠੀਕ ਹੈ, ਉਹਨਾਂ ਦੀ ਪਾਲਿਸੀ ਬਹੁਤ ਵਧੀਆ ਹੈ ਤੇ ਮੈਂ ਕਹਿੰਦਾ ਵੀ ਇੱਥੇ ਆਪਾਂ ਬੈਂਡ ਬਾਜਾ ਵਜਾ ਕੇ ਬਾਹਰ ਨਿਕਲਾਂਗੇ। ਠੀਕ ਹੈ, ਕਿਉਂਕਿ ਜਦ ਮੀਆਂ ਬੀਬੀ ਰਾਜੀ, ਕੀ ਕਰੂਗਾ ਕਾਜੀ? ਉਹ ਕਿਸਾਨਾਂ ਨੂੰ ਸਮਝਾ ਦੇਣ ਕਿ ਉਹਨਾਂ ਨੂੰ ਕਦੋਂ ਪੈਸੇ ਮਿਲਣਗੇ, ਠੀਕ ਹੈ ਜੀ, ਉਹਨਾਂ ਦੇ ਪਲਾਟ ਕਦੋਂ ਵਿਕਣਗੇ।
Janhetaishi, T R P नहीं, भरोसा आपका।
ਪੰਜਾਬ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਬਹੁਤ ਸਾਰੀਆਂ ਰੁਕਾਵਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਹਾਲਾਂਕਿ ਇੱਕ ਪਾਸੇ ਸਰਕਾਰ ਹੈ ਜੋ ਲੈਂਡ ਪੂਲਿੰਗ ਦੇ ਫਾਇਦੇ ਗਿਣਾ ਰਹੀ ਹੈ ਤੇ ਦੂਜੇ ਪਾਸੇ ਬਹੁਤ ਸੰਘਰਸ਼ ਕਮੇਟੀਆਂ ਨੇ ਅਤੇ ਹੋਰ ਆਪੋਜੀਸ਼ਨ ਪਾਰਟੀਆਂ ਵੀ ਨੇ ਜੋ ਕਹਿ ਰਹੀਆਂ ਨੇ ਕਿ Land Pooling scheme ਕਿਸਾਨਾਂ ਦੇ ਹਿੱਤ ਦੇ ਵਿੱਚ ਬਿਲਕੁਲ ਨਹੀਂ ਹੈਗੀ, ਕਿਸਾਨਾਂ ਦੀ ਜ਼ਮੀਨ ਹੜੱਪਣ ਦੇ ਵਾਸਤੇ ਸਰਕਾਰ ਇਹ ਪਾਲਿਸੀ ਲੈ ਕੇ ਆਈ ਹੈ। ਪਰ ਦੂਜੇ ਪਾਸੇ ਸਰਕਾਰ ਲਗਾਤਾਰ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਇਸ ਸਕੀਮ ਤੇ ਤੇ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਸਮਝਾ ਸਕੀਏ ਕਿਸਾਨਾਂ ਨੂੰ ਕਿ ਇਹ ਸਕੀਮ ਬਹੁਤ ਵਧੀਆ ਹੈ ਔਰ ਇਹ ਸਰਕਾਰ ਇਹ ਵੀ ਦਾਅਵਾ ਕਰ ਰਹੀ ਹੈ ਕਿ ਕਿਸੇ ਤੋਂ ਉਹਨਾਂ ਦੀ ਜ਼ਮੀਨ ਖੋਹੀ ਨਹੀਂ ਜਾਏਗੀ, ਜੇਕਰ ਕਿਸਾਨ ਚਾਹਣਗੇ ਤਾਂ ਹੀ ਆਪਣੀ ਜ਼ਮੀਨ ਦੇਣਗੇ। ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਲਵਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੇ ਅੱਠ ਅਗਸਤ ਨੂੰ ਇੱਕ ਵੱਡੀ ਵਿਚਾਰ ਚਰਚਾ ਵੀ ਇਹ ਕਰਾਉਣ ਲੱਗੇ ਨੇ, ਜਿੱਥੇ ਬਹੁਤ ਸਾਰੀਆਂ ਸੰਘਰਸ਼ ਕਮੇਟੀਆਂ ਵੀ ਪਹੁੰਚਣਗੀਆਂ ਤੇ ਓਪਨ ਚਰਚਾ ਵੀ ਹੋਏਗੀ ਤੇ ਨਾਲ ਸਰਕਾਰ ਨੂੰ ਵੀ ਸੱਦਾ ਦੇਣਗੇ, ਮੁੱਖ ਮੰਤਰੀ ਨੂੰ ਵੀ ਸੱਦਾ ਦੇਣਗੇ ਕਿ ਤੁਸੀਂ ਆਓ ਇੱਥੇ ਲੈਂਡ ਪੂਲਿੰਗ ਸਕੀਮ ਤੇ ਗੱਲਬਾਤ ਕਰੋ। ਜੇਕਰ ਇੰਨੀ ਹੀ ਵਧੀਆ ਉਹ ਸਕੀਮ ਹੈ ਤਾਂ ਆ ਕੇ ਵਿਚਾਰ ਚਰਚਾ ਇੱਕ ਵਾਰੀ ਜ਼ਰੂਰ ਕਰੋ। ਅਸੀਂ ਗੱਲਬਾਤ ਕਰਦੇ ਹਾਂ। ਸਰ, ਸਰਕਾਰ ਕਹਿੰਦੀ ਹੈ ਕਿ ਬਹੁਤ ਵਧੀਆ ਸਕੀਮ ਹੈ ਕਿਸਾਨਾਂ ਦੇ ਵਾਸਤੇ, ਕਿਸਾਨਾਂ ਦੇ ਹਿੱਤ ਦੇ ਵਿੱਚ ਹੈ, ਅਰਬਨ ਅਸਟੇਟਾਂ ਬਣਨਗੀਆਂ, ਕਿਸਾਨਾਂ ਨੂੰ ਫਾਇਦਾ ਹੋਊਗਾ, ਅਸੀਂ ਖੋਹ ਨਹੀਂ ਰਹੇ ਉਹਨਾਂ ਦੀ ਜ਼ਮੀਨ। ਦੂਜੇ ਪਾਸੇ ਸੰਘਰਸ਼ ਕਮੇਟੀਆਂ ਬਹੁਤ ਨੇ, ਚਾਹੇ ਪੋਲੀਟੀਕਲ ਪਾਰਟੀਆਂ ਦੀ ਵੀ ਗੱਲ ਕਰੀਏ, ਉਹ ਕਹਿੰਦੀ ਹੈ ਕਿ ਇਸ ਸਕੀਮ ਤੋਂ ਬੇਕਾਰ ਸਕੀਮ ਕੋਈ ਨਹੀਂ ਹੈਗੀ। ਹੁਣ ਤੁਸੀਂ ਇੱਕ ਵਿਚਾਰ ਚਰਚਾ ਇੱਥੇ ਆਰਗੇਨਾਈਜ਼ ਕਰ ਰਹੇ ਹੋ, ਉਸ ਦਾ ਮਕਸਦ ਕੀ ਹੈ? ਤੁਸੀਂ ਵੀ ਸਮਝਦੇ ਹੋ ਕਿ ਇਹ ਸਹੀ ਸਕੀਮ ਹੈ ਜਾਂ ਤੁਸੀਂ ਕਹਿੰਦੇ ਹੋ ਕਿ ਵੀ ਇਹ ਸਕੀਮ ਸਹੀ ਨਹੀਂ ਹੈਗੀ?
ਦੇਖੋ, ਸਾਰਿਆਂ ਤੋਂ ਪਹਿਲਾਂ ਸੁਣਨ ਵਾਲਿਆਂ ਨੂੰ ਪਿਆਰ ਸਹਿਤ ਸਤਿ ਸ਼੍ਰੀ ਅਕਾਲ। ਪਿਛਲੇ ਕਈ ਦਿਨਾਂ ਤੋਂ ਦੋ ਜੂਨ ਨੂੰ ਸਰਕਾਰ ਨੇ ਇਹ ਪਾਲਿਸੀ ਲੈ ਕੇ ਆਂਦੀ, ਔਰ ਜਿਸ ਵੇਲੇ ਇਹ ਪਾਲਿਸੀ ਲੈ ਕੇ ਆਂਦੀ ਉਸ ਵੇਲੇ ਖੇਤਾਂ ਦੇ ਵਿੱਚ ਮੱਕੀ ਸੰਭਾਲੀ ਜਾ ਰਹੀ ਸੀ, ਔਰ ਝੋਨਾ ਇਸ ਵਾਰ ਸਰਕਾਰ ਨੇ ਜਿਹੜਾ ਹੈਗਾ ਉਹ ਪਹਿਲਾਂ ਦਸ ਜੂਨ ਨੂੰ ਲਾਉਂਦੇ ਸੀ ਤੇ ਪਹਿਲਾਂ ਲਾਉਣ ਦੀ ਆਗਿਆ ਦੇ ਦਿੱਤੀ ਸੀ। ਕਹਿਣ ਦਾ ਭਾਵ ਇਹ ਕਿ ਜਿਸ ਵੇਲੇ ਕਿਸਾਨ ਖੇਤਾਂ 'ਚ ਰੁੱਝੇ ਹੋਏ ਸੀ, ਬਿਲਕੁਲ ਉਸੇ ਤਰ੍ਹਾਂ ਜਿਸ ਵੇਲੇ ਕਰੋਨਾ ਦੀ ਮਾਰ ਹੇਠ ਦੇਸ਼ ਆਇਆ ਹੋਇਆ ਸੀ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਕਿ ਬੁਰੇ ਹਾਲਾਤਾਂ ਨੂੰ ਆਪਦੇ ਚੰਗੇ ਲਈ ਵਰਤਣਾ ਜਾਣਦੇ ਆ, ਤਾਂ ਉਹ ਕਾਰਪੋਰੇਟਾਂ ਦੇ ਕਹੇ ਤੇ ਲੱਗ ਕੇ ਤਿੰਨ ਕਾਨੂੰਨ ਖੇਤੀ ਕਾਨੂੰਨ ਲੈ ਕੇ ਆਏ।
ਬਿਲਕੁਲ।
ਸੋ ਉਹਦੇ ਲਈ ਭਾਰੀ ਅੰਦੋਲਨ ਹੋਇਆ, ਕਿੰਨਾ ਲੋਕਾਂ ਦਾ ਸਮਾਂ ਤੇ ਪੈਸਾ ਜਾਇਆ ਹੋਇਆ। ਬਿਲਕੁਲ ਉਸੇ ਤਰ੍ਹਾਂ ਪੰਜਾਬ ਜਿਹੜਾ ਹੈਗਾ ਉਹ ਮਹਿੰਗਾਈ ਦੀ ਮਾਰ ਹੇਠ, ਨਸ਼ੇ ਦੀ ਮਾਰ ਹੇਠ ਅਤੇ ਹੋਰ ਬਹੁਤ ਸਾਰੀਆਂ ਅਲਾਮਤਾਂ ਦੇ ਨਾਲ ਲੜ ਰਿਹਾ ਸੀ, ਔਰ ਲੋਕ ਔਖੇ ਸੌਖੇ ਆਪਦੀ ਦਰਗੁਜ਼ਰ ਕਰ ਰਹੇ ਸੀ। ਤਾਂ ਪੰਜਾਬ ਦੀ ਸਰਕਾਰ ਜਿਹੜੀ ਹੈਗੀ ਆ ਉਹ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਉਂਦੀ ਹੈ, ਔਰ ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਲੋਕਾਂ ਨੂੰ ਇਸ ਤਰ੍ਹਾਂ ਲੱਗਿਆ, ਖਾਸ ਕਰ ਕਿਸਾਨਾਂ ਨੂੰ ਤੇ ਪਿੰਡਾਂ ਦੇ ਮਜ਼ਦੂਰਾਂ ਨੂੰ, ਕਿ ਉਹਨਾਂ ਦੇ ਉੱਤੇ ਅਸਮਾਨੀ ਬਿਜਲੀ ਡਿੱਗ ਪੈਣੀ ਹੈ, ਕਿਉਂਕਿ ਉਹ ਨਾ ਕੇਵਲ ਕਿਸਾਨਾਂ ਲਈ ਖਤਰਨਾਕ ਹੈ ਬਲਕਿ ਨਾਲ-ਨਾਲ ਪੂਰੇ ਪਿੰਡ ਲਈ ਅਤੇ ਖੇਤੀ ਦੇ ਨਾਲ ਜੁੜੇ ਹੋਏ ਸਾਰੇ ਸਹਾਇਕ ਧੰਦਿਆਂ ਲਈ। ਇੱਕ ਤਰ੍ਹਾਂ ਨਾਲ ਪਿੰਡ ਖਤਮ ਹੋਏਗਾ ਉਹਦੇ ਨਾਲ। ਔਰ ਲਗਭਗ ਇੱਕ ਸੌ ਚੌਂਹਠ ਪਿੰਡ ਜਿਹੜੇ ਹੈਗੇ ਆ, ਹਰਦੀਪ ਸਿੰਘ ਮੁੰਡੀਆਂ ਨੇ ਜਿਸ ਵੇਲੇ ਮਤਲਬ ਚੰਡੀਗੜ੍ਹ ਇੱਕ ਮੀਟਿੰਗ ਕੀਤੀ ਕਿਸਾਨਾਂ ਦੇ ਨਾਲ, ਉਸ ਵੇਲੇ ਦੱਸਿਆ। ਸੋ ਇਸ ਤਰ੍ਹਾਂ ਕਿ ਪੰਜਾਬ ਉੱਬਲ ਰਿਹਾ, ਇੱਕ ਅੰਦੋਲਨ ਦੀ ਤਿਆਰੀ ਕਰ ਰਿਹਾ।
ਠੀਕ ਹੈ।
ਮੈਂ ਸਮਝਦਾ ਕਿ ਇਹ ਸਰਕਾਰ ਦੀ ਇੱਕ ਬਹੁਤ ਹੀ ਮਾੜੀ ਸੋਚ ਹੈ ਕਿ ਉਹ ਸਰਕਾਰ ਜਿਹੜੀ ਸਰਦਾਰ ਭਗਤ ਸਿੰਘ ਦਾ ਨਾਮ ਲੈ ਕੇ ਆਈ ਹੋਵੇ, ਉਹ ਸਰਕਾਰ ਜਿਹੜੀ ਡਾਕਟਰ ਬੀ ਆਰ ਅੰਬੇਦਕਰ ਦਾ ਨਾਮ ਲੈ ਕੇ ਆਈ ਹੋਵੇ ਤੇ ਉਹਦੀਆਂ ਤਸਵੀਰਾਂ ਉਹਨਾਂ ਦਾ ਨਾਮ ਵਰਤਣ ਲਈ ਆਪਦੇ ਪਿੱਛੇ ਲਾਉਂਦੀ ਹੋਵੇ, ਉਹ ਸਰਕਾਰ ਸਰਦਾਰ ਕਰਤਾਰ ਸਿੰਘ ਸਰਾਭੇ ਦੇ ਪਿੰਡ ਦੇ ਆਸ-ਪਾਸ ਦੇ ਪੱਚੀ ਹਜ਼ਾਰ ਖੇਤਾਂ ਨੂੰ ਨਿਗਲ ਜਾਣ ਲਈ ਮਤਲਬ ਕਿੰਨੀ ਤਾਊ ਹੋਈ ਪਈ ਹੈ ਕਿ ਅੱਜ ਮੁੱਖ ਮੰਤਰੀ ਦੇ ਭਰਾ ਨੇ ਵੀ ਇਸ ਸਕੀਮ ਦੀ ਵਿਰੋਧਤਾ ਕਰ ਦਿੱਤੀ ਹੈ। ਪਰ ਪਤਾ ਨਹੀਂ ਕਿਹੜੀਆਂ ਮਜਬੂਰੀਆਂ ਕਰਕੇ ਸਾਡੇ ਮੁੱਖ ਮੰਤਰੀ ਜਿਹੜੇ ਹੈਗੇ ਆ ਉਹ ਕੀ ਮਤਲਬ ਉਹਨਾਂ ਦੀਆਂ ਕਮਜ਼ੋਰੀਆਂ ਉਹ ਦਿੱਲੀ ਦੇ ਦਲਾਲਾਂ ਦੇ ਕੋਲੇ ਹੈ ਕਿ ਉਹਨਾਂ ਦੇ ਥੱਲੇ ਲੰਮੇ ਪੈ ਕੇ ਪੰਜਾਬ ਦੇ ਕਿਸਾਨਾਂ ਦਾ ਘਾਣ ਕਰਨ ਲਈ ਉਹਨਾਂ ਦੇ ਕੁਹਾੜੇ ਦਾ ਦਸਤਾ ਬਣੇ ਹੋਏ ਆ। ਸੋ ਪਿਛਲੇ ਦਿਨਾਂ 'ਚ ਸਰਕਾਰ ਨੇ ਕਿਸਾਨ ਜਥੇਬੰਦੀਆਂ ਤੇ ਦੋਸ਼ ਲਾਇਆ ਕਿ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ। ਪਿਛਲੇ ਦਿਨਾਂ 'ਚ ਸਰਕਾਰ ਨੇ ਦੋਸ਼ ਲਾਇਆ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ। ਸੋ ਅਸੀਂ ਇਹ ਸਮਝਿਆ ਕਿ ਸਰਕਾਰ ਨੂੰ ਅਸੀਂ ਇੱਕ ਸੱਦਾ ਦੇਈਏ ਕਿ ਮੁੱਖ ਮੰਤਰੀ ਆਪਦੇ ਅਫਸਰਾਂ ਨੂੰ ਤੇ ਆਪਦੇ ਉਹ ਤਿੰਨ ਚਾਰ ਮੰਤਰੀ ਜਿਹੜੇ ਕਿ ਮਤਲਬ ਬਹੁਤ ਉਛਲ ਕੂਦ ਕਰ ਰਹੇ ਆ, ਜਿਹਦੇ 'ਚ ਚੀਮਾ ਸਾਹਿਬ ਹੈ, ਸਾਡੇ ਅਮਨ ਅਰੋੜਾ ਜੀ ਹੈ, ਹਰਦੀਪ ਪੂਨੀਆ ਜੀ ਹੈ, ਉਹ ਆਪਣੀ ਅਫਸਰਾਂ ਨੂੰ ਤੇ ਆਪਣੇ ਮੰਤਰੀਆਂ ਦੀ ਟੀਮ ਨੂੰ ਲੈ ਕੇ ਆਉਣ। ਅਸੀਂ ਇੱਥੇ ਅਲੱਗ-ਅਲੱਗ ਸੰਘਰਸ਼ ਕਮੇਟੀਆਂ ਜਿਹੜੀਆਂ ਬਣੀਆਂ ਨੇ, ਲੁਧਿਆਣੇ ਦੇ ਵਿੱਚ ਤਿੰਨ ਕਮੇਟੀਆਂ ਨੇ, ਜਿਸ ਤਰ੍ਹਾਂ ਜਗਰਾਉਂ ਦੀ ਕਮੇਟੀ ਬਣੀ ਹੋਈ ਹੈ, ਉਸੇ ਤਰ੍ਹਾਂ ਇੱਕ ਜੋਧਾਂ ਦੀ ਕਮੇਟੀ ਬਣੀ ਹੋਈ ਹੈ ਔਰ ਆਸ-ਪਾਸ ਦੇ ਪਿੰਡਾਂ ਦੀ ਦੋਲੋਂ ਹੈ, ਮਨਸੂਰਵਾਲ ਹੈ, ਮਸੂਰਾ ਹੈ। ਹਾਂਜੀ, ਇਸੇ ਤਰ੍ਹਾਂ ਜਿਹੜੀ ਕੁਹਾੜੇ ਵਾਲ ਕਮੇਟੀ ਬਣੀ ਹੋਈ ਹੈ, ਜਿਹਦੇ ਮਤਲਬ ਚੌਵੀ ਪੱਚੀ ਪਿੰਡ ਉਧਰਲੇ ਪਾਸੇ ਵੀ ਆ ਰਹੇ ਆ। ਸੋ ਅਸੀਂ ਉਹਨਾਂ ਸਾਰੀਆਂ ਸੰਘਰਸ਼ ਕਮੇਟੀਆਂ, ਜਲੰਧਰ ਦੀ ਸੰਘਰਸ਼ ਕਮੇਟੀ ਹੈ, ਹੁਸ਼ਿਆਰਪੁਰ ਦੀ ਹੈ, ਮੋਹਾਲੀ ਦੀ ਹੈ, ਫਿਰੋਜ਼ਪੁਰ ਦੀ ਹੈ ਸਾਡੇ, ਅਸੀਂ ਉਹਨਾਂ ਨੂੰ ਇੱਥੇ ਲੈ ਕੇ ਆਵਾਂਗੇ। ਠੀਕ ਹੈ, ਤੇ ਤੁਸੀਂ ਉਹਨਾਂ ਨੂੰ ਦੱਸੋ ਕਿ ਇਹ ਪਾਲਿਸੀ ਜਿਹੜੀ ਹੈਗੀ ਹੈ ਉਹ ਕਿਸ ਤਰ੍ਹਾਂ ਚੰਗੀ ਹੈ ਉਹਨਾਂ ਲਈ, ਜਦੋਂ ਕਿ ਪੰਜਾਬ ਦੇ ਵਿੱਚ ਡੇਢ ਲੱਖ ਏਕੜ ਜਗ੍ਹਾ ਪਹਿਲਾਂ ਹੀ ਕਲੋਨੀਆਂ ਦੇ ਵਿੱਚ ਖਾਲੀ ਪਈ ਹੈ। ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਰਾਜਪੁਰੇ ਤੋਂ ਲੈ ਕੇ ਮੋਗੇ ਤੱਕ ਦੀ, ਤਾਂ ਤੁਹਾਨੂੰ ਸੜਕ ਦੇ ਆਲੇ ਦੁਆਲੇ ਕਿਤੇ ਜਗ੍ਹਾ ਖਾਲੀ ਨਹੀਂ ਮਿਲੇਗੀ। ਖਾਲੀ ਜਗ੍ਹਾ 'ਚ ਵੱਡੀਆਂ ਵੱਡੀਆਂ ਬਲਗਣਾ ਬਲੀਆਂ ਹੋਈਆਂ, ਤੁਹਾਨੂੰ ਜਗ੍ਹਾ ਖਾਲੀ ਨਹੀਂ ਮਿਲੇਗੀ ਚੰਡੀਗੜ੍ਹ ਮੋਹਾਲੀ ਤੋਂ ਲੈ ਕੇ ਲੁਧਿਆਣੇ ਤੱਕ। ਸੋ ਉਹ ਥਾਵਾਂ ਜਿੱਥੇ ਸਰਕੰਡੇ ਉੱਗੇ ਹੋਏ ਆ, ਔਰ ਪੰਜਾਬ 'ਚ ਪੰਜਾਹ ਹਜ਼ਾਰ ਅਨਆਥੋਰਾਈਜ਼ਡ ਕਲੋਨੀਆਂ ਸੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਅਕਾਲੀ ਭਾਜਪਾ ਸਰਕਾਰ ਵੇਲੇ। ਪਹਿਲਾਂ ਉਹਨਾਂ ਨੇ ਪੈਸੇ ਲੈ ਕੇ ਉਹ ਰੈਗੂਲਰ ਕੀਤੀਆਂ, ਫਿਰ ਕਾਂਗਰਸ ਨੇ ਕੀਤੀਆਂ। ਇਹ ਮੌਜੂਦਾ ਸਰਕਾਰ ਕਹੇ ਕਿ ਇਹਨਾਂ ਨੇ ਪੈਸੇ ਲੈ ਕੇ ਕਲੋਨੀਆਂ ਜਿਹੜੀਆਂ ਹੈਗੀਆਂ ਐਨ ਓ ਸੀ ਨਹੀਂ ਦਿੱਤੀਆਂ। ਕੱਲੇ ਖਰੜ ਤਹਿਸੀਲ ਦੇ ਵਿੱਚ ਸੋਲਾਂ ਹਜ਼ਾਰ ਐਨ ਓ ਸੀ ਦੇਣ ਦਾ ਸਰਕਾਰ ਤੇ ਵੀਹ ਸੌ ਬਾਈ ਤੋਂ ਬਾਅਦ ਦੋਸ਼ ਲੱਗ ਰਿਹਾ ਹੈ। ਮੇਰੀ ਇੱਕ ਦੋਸਤ ਨਾਲ ਗੱਲ ਹੋਈ ਹੈ, ਉਹਨੇ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਇੱਕ ਜਿਹੜਾ ਬਿਲਡਰ ਹੈਗਾ, ਕੋਈ ਜੀ ਐਨ ਈ ਨਾਂ ਦੇ ਸ਼ਾਇਦ ਨਾਂ ਹੇਠ ਚੱਲ ਰਿਹਾ, ਉਹ ਇਕੱਲੇ ਬੰਦੇ ਦੇ ਨਾਂ ਤੇ ਦੋ ਸੌ ਐਨ ਓ ਸੀਆਂ ਦਿੱਤੀਆਂ। ਔਰ ਤਰੀਕਾ ਕੀ ਹੈ ਕਿ ਵੀਹ ਸੌ ਅਠਾਰਾਂ ਦੇ ਪਿੱਛੇ ਇੱਕ ਬਿਆਨਾ ਜਿਹੜਾ ਹੈਗਾ ਉਹ ਬਣਾਓ ਤੇ ਉਹ ਜਿਹੜਾ ਜਗ੍ਹਾ ਉਹ ਰੈਗੂਲਰ ਕਰ ਦਿਓ। ਔਰ ਉਹ ਬਿਆਨਾ ਕਰੋ ਕਰਨ ਵਾਸਤੇ ਜਿਹੜਾ ਕਾਗਜ਼ ਵਿਕ ਰਿਹਾ ਉਹ ਪੱਚੀ ਪੱਚੀ ਹਜ਼ਾਰ ਰੁਪਈਏ 'ਚ ਪੰਜ ਸੌ ਵਾਲਾ ਕਾਗਜ਼ ਮਿਲ ਰਿਹਾ। ਸੋ ਕਹਿਣ ਦਾ ਭਾਵ ਵੀ ਸਰਕਾਰ ਨੇ ਲੋਕਾਂ ਦੇ ਨਾਲ ਇੱਕ ਸ਼ਰੇਆਮ ਧੋਖਾ ਕੀਤਾ, ਦੇਣਾ ਕਿਸੇ ਨੂੰ ਕੁਝ ਨਹੀਂ ਹੈ ਇਸ ਪਾਲਿਸੀ ਦੇ ਵਿੱਚ, ਔਰ ਉਹਨਾਂ ਦੀ ਜ਼ਮੀਨ
ਕਹਿੰਦੇ ਦੇਣਾ ਅਸੀਂ ਤਾਂ ਕਿਸਾਨ ਤੋਂ ਜ਼ਮੀਨ ਲੈ ਕੇ ਕਿਸਾਨ ਨੂੰ ਡਿਵੈਲਪ ਕਰਕੇ ਦੇ ਦੇਣੀ ਹੈ।
ਦੇਖੋ ਸਵਾਲ ਇਹ ਹੈ ਡਿਵੈਲਪ ਕਾਹਦੇ ਨਾਲ ਕਰਨਗੇ? ਅੰਨੀ ਕੁਕੜੀ ਖਸ ਖਸ ਦਾ ਚੋਗਾ, ਠੀਕ ਹੈ, ਪੱਲੇ ਤਾਂ ਲੋਕਾਂ ਨੂੰ ਤਨਖਾਹ ਦੇਣ ਵਾਸਤੇ ਪੈਸੇ ਨਹੀਂ। ਹਰ ਮਹੀਨੇ ਸਰਕਾਰ ਜਿਹੜੀ ਹੈਗੀ ਆ ਉਹ ਤਿੰਨ ਚਾਰ ਹਜ਼ਾਰ ਕਰੋੜ ਰੁਪਈਆ। ਤੁਹਾਨੂੰ ਪਤਾ ਹੈ ਕਿ ਇਸ ਸਾਲ ਸਰਕਾਰ ਨੇ ਕਿੰਨਾ ਕਰਜ਼ਾ ਲੈਣਾ ਹੈ? ਉਣੰਜਾ ਹਜ਼ਾਰ ਪੰਜ ਸੌ ਕਰੋੜ ਰੁਪਈਆ। ਸੋ ਉਣੰਜਾ ਹਜ਼ਾਰ ਪੰਜ ਸੌ ਕਰੋੜ ਰੁਪਈਆ ਹਦਾਰਾ ਲੈ ਕੇ ਚੱਲਣ ਵਾਲੀ ਸਰਕਾਰ ਡਿਵੈਲਪ ਕਾਹਦੇ ਨਾਲ ਕਰ ਦੇਗੀ ਜੀ? ਠੀਕ ਹੈ, ਸੋ ਠੋਕਰਾਂ ਤਾਂ ਬੜੀਆਂ ਪਕੜੀਆਂ ਨਹੀਂ। ਸਰਕਾਰ ਕਹਿੰਦੀ ਹੈ ਵੀ ਜਿਹੜੇ ਪਹਿਲੇ ਕਲੋਨਾਈਜ਼ਰ ਨੇ ਜਾਂ ਮਤਲਬ ਜਿਨ੍ਹਾਂ ਨੇ ਪਹਿਲਾਂ ਕਲੋਨੀਆਂ ਕੱਟੀਆਂ, ਉਹ ਲੈਂਡ ਮਾਫੀਆ ਹੈ, ਭੂ ਮਾਫੀਆ ਹੈ, ਹਨਾ, ਇਹ ਬੰਦੇ ਅਸਮਾਨੋਂ ਲੈ ਕੇ ਆਉਣਗੇ। ਇਹ ਕਹਿੰਦੇ ਅਸੀਂ ਪ੍ਰਮੋਟਰ ਲੈ ਕੇ ਆਵਾਂਗੇ, ਕੰਪਨੀਆਂ ਲੈ ਕੇ ਆਵਾਂਗੇ। ਠੀਕ ਹੈ, ਕਹਿਣ ਦਾ ਭਾਵ ਵੀ ਇਹ ਬਾਂਦਰਾਂ ਤੋਂ ਬਚਾਉਣ ਦੀ ਥਾਂ ਇਹ ਕਹਿੰਦੇ ਅਸੀਂ ਬਾਂਦਰਾਂ ਤੋਂ ਬਚਾਵਾਂਗੇ, ਰਿੱਛ ਲਿਆ ਕੇ ਬੰਨਾਂਗੇ, ਹਨਾ, ਕਾਰਪੋਰੇਟ ਰਿੱਛ ਹੈ। ਉਹ ਭਾਈ ਉਹ ਤਾਂ ਵੀਹ ਵੀਹ ਹਜ਼ਾਰ ਕਰੋੜ ਰੁਪਈਆ ਇੱਕ ਬੈਂਕ ਨਾਲ ਠੱਗੀ ਮਾਰ ਕੇ ਨਹੀਂ ਲੱਭਦੇ, ਚੜ੍ਹ ਜਾਂਦੇ ਆ। ਠੀਕ ਹੈ, ਸੋ ਕਿਸਾਨ ਕਿੱਥੇ ਲੱਭਦਾ ਫਿਰੂਗਾ ਉਹਨਾਂ ਨੂੰ? ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਦੀ ਜਿਹੜੀ ਜ਼ਮੀਨ ਹੈਗੀ ਆ ਉਹ ਸਰਕਾਰ ਹੜੱਪਣਾ ਚਾਹੁੰਦੀ ਹੈ। ਪੰਜਾਬ ਦੀ ਡੈਮੋਗ੍ਰਾਫੀ ਜਿਹੜੀ ਹੈ, ਸਾਡੀ ਪਹਿਚਾਣ, ਸਾਡੀ ਖਸਲਤ ਖਤਮ ਕਰਨਾ ਚਾਹੁੰਦੀ ਹੈ। ਇਹ ਸਿੱਧਾ ਸਿੱਧਾ ਸਾਡੇ ਸੱਭਿਆਚਾਰ ਤੇ, ਇਹ ਸਿੱਧਾ ਸਿੱਧਾ ਸਾਡੀ ਬੋਲੀ ਤੇ, ਸਾਡੇ ਪੰਜਾਬੀਆਂ ਤੇ, ਸਾਡੀ ਪੰਜਾਬੀਆਂ ਦੀ ਪਹਿਚਾਣ ਦੇ ਉੱਤੇ ਹਮਲਾ ਹੈ। ਅਸੀਂ ਗੱਲ ਕਰੀਏ ਜਿਹੜੀ Land Pooling Policy Akali Bhajpa ਜਾਂ ਕਾਂਗਰਸੀ ਲੈ ਕੇ ਆਏ ਸੀਗੇ, ਤੁਸੀਂ ਮੈਨੂੰ ਦੱਸੋ ਜਾ ਕੇ ਮੋਹਾਲੀ 'ਚ ਸੌ ਘਰ ਦਾ ਦਰਵਾਜ਼ਾ ਖੜਕਾ ਲਓ, ਤੁਹਾਨੂੰ ਦਸ ਵੀ ਪੰਜਾਬੀ ਨਹੀਂ ਲੱਭਣਗੇ, ਪਾਸਿਓਂ ਆ ਕੇ ਲੋਕ ਵਸੇ ਹੋਏ ਆ। ਸੋ ਪੰਜਾਬ ਕੋਈ ਸ਼ਾਮਲਾਟ ਨਹੀਂ ਹੈ, ਪੰਜਾਬ ਕੋਈ ਮੁਸ਼ਤਰਕਾ ਖਾਤਾ ਨਹੀਂ ਹੈ ਕਿ ਇਹ ਧਰਮਸ਼ਾਲਾ ਇੱਥੇ ਜਿਹੜਾ ਮਰਜ਼ੀ ਆ ਕੇ ਰਹੀ ਜਾਵੇ। ਅਸੀਂ ਹਿਮਾਚਲ 'ਚ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ, ਅਸੀਂ ਰਾਜਸਥਾਨ 'ਚ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ। ਸੋ ਅਸੀਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਉਹ ਇਹ ਵੀ ਪਾਲਿਸੀ ਲੈ ਕੇ ਆਵੇ ਕਿ ਪੰਜਾਬ ਦੇ ਵਿੱਚ ਪੱਕੀ ਰਿਹਾਇਸ਼ ਨਿਯਮਾਂ ਤੇ ਸ਼ਰਤਾਂ ਦੇ ਤਹਿਤ ਹੋਏਗੀ। ਜਿਹਨੇ ਇੱਥੇ ਪੰਜਾਬ 'ਚ ਆ ਕੇ ਰੁਜ਼ਗਾਰ ਲੈਣਾ ਉਹ ਕਿਰਾਏ ਤੇ ਰਵੇ, ਸਾਡੇ ਲੋਕਾਂ ਨੂੰ ਫਾਇਦਾ ਹੋਵੇ। ਠੀਕ ਹੈ ਨਾ ਜੀ। ਜਿਹਨੇ ਪੰਜਾਬ ਦੇ ਵਿੱਚ ਆ ਕੇ ਪੱਕੀ ਰਿਹਾਇਸ਼ ਮਤਲਬ ਰੱਖਣੀ ਹੈ ਉਹ ਇੱਥੇ ਸੌ ਕਰੋੜ ਰੁਪਏ ਦਾ ਨਿਵੇਸ਼ ਲੈ ਕੇ ਆਵੇ। ਸਾਨੂੰ ਖੇਤੀ ਆਧਾਰਿਤ ਸਨਅਤਾਂ ਦੀ ਲੋੜ ਹੈ ਭਾਈ, ਲੈ ਕੇ ਆਵੋ। ਸਰਕਾਰ ਹੁਣ ਵੀਹ ਪੱਚੀ ਹਜ਼ਾਰ ਏਕੜ ਜ਼ਮੀਨ ਸਨਅਤਾਂ ਲਈ ਐਕਵਾਇਰ ਕਰ ਰਹੀ ਹੈ, ਤੇ ਜਿਹੜੀ ਜ਼ਮੀਨ ਬੇਅੰਤ ਸਿੰਘ ਵੇਲੇ ਐਕਵਾਇਰ ਕੀਤੀ ਸੀ ਉਹਦੇ 'ਚ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ ਲੁਧਿਆਣੇ ਦੇ ਵਿੱਚ, ਇੱਥੇ ਸੰਜੀਵ ਅਰੋੜਾ ਨੇ ਇਲੈਕਸ਼ਨ ਲੜੀ ਹੈ, ਵੀਹ ਰੁਪਈਏ ਗਜ ਦੇ ਹਿਸਾਬ ਨਾਲ ਜਗ੍ਹਾ ਲੈ ਕੇ। ਉਦੋਂ ਅਗਲੀ ਸਰਕਾਰ ਉਹਦਾ ਸੀ ਐਲ ਯੂ ਚੇਂਜ ਕਰਦੀ ਹੈ ਤੇ ਉਦੋਂ ਅਗਲੀ ਸਰਕਾਰ ਜਿਹੜੀ ਹੈਗੀ ਹੈ ਕਾਂਗਰਸ ਦੀ, ਉੱਥੇ ਬਿਲਡਿੰਗਾਂ ਬਣਦੀਆਂ ਵੀਹ ਵੀਹ ਮੰਜ਼ਲੀਆਂ। ਠੀਕ ਹੈ, ਮਨਪ੍ਰੀਤ ਸਿੰਘ ਬਾਦਲ ਕਹਿੰਦੇ ਆ ਕਿ ਅਸੀਂ ਜਿਹੜੀ ਉੱਨੀ ਸੌ ਉਨਾਹਠ ਦੇ ਵਿੱਚ ਉੱਨੀ ਸੌ ਉਨਾਹਠ 'ਚ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸੀਗਾ ਜਦੋਂ ਦਿਹਾੜਾ ਸੀਗਾ, ਔਰ ਉਸ ਵੇਲੇ ਮਤਲਬ ਸਰਕਾਰ ਨੇ ਲੈ ਕੇ ਆਂਦੀ ਸੀਗੀ ਪਾਲਿਸੀ ਜਿਹਦੇ ਤਹਿਤ ਉੱਥੇ ਥਰਮਲ ਪਲਾਂਟ ਬਣਿਆ ਸੀ, ਉਹਦੀ ਹਜ਼ਾਰਾਂ ਏਕੜ ਜ਼ਮੀਨ ਮਨਪ੍ਰੀਤ ਸਿੰਘ ਬਾਦਲ ਕਹਿੰਦਾ ਸੀ ਕਿ ਅਸੀਂ ਇੱਕ ਰੁਪਈਏ ਗਜ ਦੇ ਹਿਸਾਬ ਨਾਲ ਫਾਰਮਾਸਿਊਟੀਕਲ ਕੰਪਨੀਆਂ ਨੂੰ ਦੇਵਾਂਗੇ। ਕਿਉਂ ਬਈ? ਤੁਸੀਂ ਜਿਹੜੀ ਜ਼ਮੀਨ ਬੇਅੰਤ ਸਿੰਘ ਸਰਕਾਰ ਵੇਲੇ ਮਤਲਬ ਪਲੱਜ ਕੀਤੀ, ਲੋਕਾਂ ਤੋਂ ਲਈ, ਉਹਦਾ ਸੀ ਐਲ ਯੂ ਚੇਂਜ ਕਰਤਾ ਕੈਬਨਿਟ 'ਚ ਲਿਆ ਕੇ, ਉੱਥੇ ਤੁਸੀਂ ਜਿਹੜਾ ਹਸਪੀਟਲ ਤੇ ਹੋਟਲ ਬਣਾਉਣ ਦੀ ਮਨਜ਼ੂਰੀ ਦੇਤੀ ਤੇ ਹੁਣ ਹੋਰ ਪੱਚੀ ਹਜ਼ਾਰ ਏਕੜ ਤੇ ਟੱਕ ਧਰ ਲਿਆ। ਠੀਕ ਹੈ, ਸੋ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਪੂਰੀ ਦੁਨੀਆ ਦੇ ਵਿੱਚ ਕਾਰਪੋਰੇਟ ਸਾਢੇ ਛੇ ਕਰੋੜ ਹੈਕਟੇਅਰ ਜਗ੍ਹਾ ਪੰਜਾਬ ਦੇ ਲੋਕੋ ਖਰੀਦ ਚੁੱਕੇ ਆ, ਔਰ ਜਿਹਦੇ 'ਚ ਕੇਵਲ ਦਸ ਕਾਰਪੋਰੇਟ ਘਰਾਣੇ ਜਿਹੜੇ ਹੈਗੇ ਆ ਉਹ ਲਗਭਗ ਸਾਢੇ ਚਾਰ ਕਰੋੜ ਹੈਕਟੇਅਰ ਤੋਂ ਵੱਧ ਜਗ੍ਹਾ। ਸਾਢੇ ਚਾਰ ਕਰੋੜ ਹੈਕਟੇਅਰ ਦਾ ਮਤਲਬ ਪਤਾ ਕੀ ਹੈ? ਪੰਜਾਬ ਕੋਲੇ ਕੇਵਲ ਚਾਲੀ ਲੱਖ ਹੈਕਟੇਅਰ ਜਗ੍ਹਾ ਜਿਹਦੇ ਤੇ ਪੰਜਾਬ ਖੇਤੀ ਕਰਦਾ ਹੈ। ਪੰਦਰਾਂ ਪੰਜਾਬ ਖਰੀਦ ਲਏ ਹੋਏ ਆ ਦਸ ਬੰਦਿਆਂ ਨੇ ਪੂਰੀ ਦੁਨੀਆ ਦੇ ਵਿੱਚ। ਸਾਡੇ ਕੋਲੇ ਇੱਕ ਕਰੋੜ ਕਿੱਲਾ ਜਿਹਦੇ ਤੇ ਅਸੀਂ ਖੇਤੀ ਕਰਦੇ ਹਾਂ। ਸੋ ਪੰਜਾਬ ਦੀਆਂ ਉਪਜਾਊ ਜ਼ਮੀਨਾਂ, ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਜਿੱਥੇ ਆਪਾਂ ਖੜੇ ਹਾਂ ਲੁਧਿਆਣੇ, ਜਿੱਥੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਸੱਦਾ ਪੱਤਰ ਦਿੱਤਾ ਹੈ ਕਿ ਆ ਕੇ ਸਮਝਾਓ, ਇਹ ਸ਼ਹਿਨਸ਼ਾਹ ਪੈਲਸ ਹੈ, ਸੋ ਸਾਡੇ ਸਤੌਜ ਦੇ ਮਹਾਰਾਜੇ ਨੇ ਆਉਣਾ, ਉਹਦੇ ਲਈ ਅਸੀਂ ਐਸੀ ਕੁਰਸੀ ਲਾਵਾਂਗੇ, ਐਸੀ ਭਵਿਆ ਮਤਲਬ ਜਿਹੜੀ ਹੈ ਡੈਕੋਰੇਸ਼ਨ ਕਰਾਂਗੇ, ਤੁਸੀਂ ਹੈਰਾਨ ਰਹਿ ਜਾਓਗੇ। ਉਸ ਦਿਨ ਆਇਓ, ਅਸੀਂ ਤੁਹਾਨੂੰ ਵੀ ਸੱਦਾ ਦਿੰਨੇ ਆ ਤੇ ਸਾਰੇ ਉਹਨਾਂ ਕਿਸਾਨ ਵੀਰਾਂ ਨੂੰ ਸੱਦਾ ਦਿੰਨੇ ਆ ਜਿਹੜੇ Land Pooling Policy ਤੋਂ ਘਬਰਾਏ ਹੋਏ ਨੇ ਕਿ ਆਓ ਇਕੱਠੇ ਹੋਈਏ ਆਪਾਂ ਇਸ ਸ਼ਹਿਨਸ਼ਾਹ ਪੈਲਸ ਦੇ ਵਿੱਚ। ਉਸ ਦਿਨ ਸਰਦਾਰ ਹਮੀਰ ਸਿੰਘ ਜੀ ਇੱਥੇ ਆਉਣਗੇ, ਜਿਹੜੇ ਹਰ ਰੋਜ਼ Land Pooling Policy ਨੂੰ ਪੜ੍ਹ ਕੇ ਉਹਦੇ ਵਿੱਚੋਂ ਇੱਕ ਇੱਕ ਗੱਲ ਲੈ ਕੇ ਆ ਰਹੇ ਨੇ ਬਾਹਰ। ਉਹ ਕਹਿੰਦੇ ਜਿਹਨੇ ਨੌਂ ਕਿੱਲੇ ਦੇਣੇ ਆ, ਠੀਕ ਆ, ਉਹਨੂੰ ਤਿੰਨ ਕਿੱਲੇ ਦਿੱਤੇ ਜਾਣਗੇ, ਪਰ ਉਹ ਤੋਂ ਛੇ ਕਰੋੜ ਰੁਪਈਆ ਲਿਆ ਜਾਏਗਾ ਡਿਵੈਲਪਮੈਂਟ ਚਾਰਜ। ਤੁਸੀਂ ਮੈਨੂੰ ਦੱਸੋ ਜੀ, ਨੌਂ ਕਿੱਲਿਆਂ ਵਾਲੇ ਕੋਲੇ ਛੇ ਕਰੋੜ ਰੁਪਈਆ ਕਿੱਥੋਂ ਆਊਗਾ? ਫਿਰ ਇਹਦਾ ਮਤਲਬ ਇਹ ਹੈ ਕਿ ਉਹ ਬਾਂਦਰ ਨੇ ਰੋਟੀ ਵੰਡਣੀ ਸੀ, ਦੋ ਬਿੱਲੀਆਂ ਦੀ ਲੜਾਈ ਸੀ, ਬਾਂਦਰ ਨੇ ਤੱਕੜੀ ਫੜ ਲਈ, ਇੱਕ ਪਾਸੇ ਅੱਧੀ ਰੋਟੀ ਰੱਖ ਲਈ, ਇੱਕ ਪਾਸੇ ਅੱਧੀ ਤੋਂ ਥੋੜੀ ਜਿਹੀ ਘੱਟ ਰੱਖ ਲਈ। ਜਿਹੜੇ ਪਾਸੇ ਜ਼ਿਆਦਾ ਸੀ, ਬਾਂਦਰ ਉਧਰੋਂ ਵੱਡੀ ਬੁਰਕੀ ਤੋੜ ਕੇ ਮੂੰਹ 'ਚ ਪਾ ਲਿਆ ਕਰੇ, ਦੂਜਾ ਪਾਸਾ ਨਿੰਮ ਜਿਆ ਕਰੇ। ਫਿਰ ਬਾਂਦਰ ਉਧਰੋਂ ਵੱਡੀ ਬੁਰਕੀ ਚੱਕ ਕੇ ਪਾ ਲਿਆ ਕਰੇ, ਦੂਜਾ ਪਾਸਾ ਨਿੰਮ ਜਿਆ ਕਰੇ। ਕਰਦਿਆਂ ਕਰਾਉਂਦਿਆਂ ਉਹਨਾਂ ਨੂੰ ਸਮਝ ਆਈ ਬਿੱਲੀਆਂ ਨੂੰ ਵੀ ਇਹ ਤੇ ਰੋਟੀ ਖਾ ਚੱਲਿਆ। ਜਿਹੜੀ ਅਖੀਰਲੀ ਬੁਰਕੀ ਬਚੀ ਉਹ ਬਾਂਦਰ ਨੇ ਅੰਦਰ ਕਰ ਲਈ। ਉਹ ਕਹਿੰਦਾ ਮੈਂ ਤੁਹਾਡਾ ਰਾਜੀਨਾਮਾ ਕਰਾਇਆ। ਇਹ ਮਤਲਬ ਉਹ ਕਹਿੰਦੇ ਨਾ ਦੋਹਾਂ ਦੇ ਪੁਲਿਸ ਵਾਲੇ ਪਟੇ ਮਾਰਦੇ ਆ, ਕਹਿੰਦੇ ਕਿਉਂ ਵੀ ਰਾਜੀ? ਉਹ ਕਹਿੰਦੇ ਹਾਂਜੀ ਰਾਜੀ। ਫਿਰ ਕਹਿੰਦੇ ਕੱਢੋ ਨਾਵਾਂ। ਠੀਕ ਹੈ, ਸਰਕਾਰ ਉਹ ਨੌਂ ਕਿੱਲੇ ਦੇ ਨੌਂ ਕਿੱਲੇ ਹੜੱਪੇਗੀ ਔਰ ਧੇਲਾ ਨਹੀਂ ਦੇਵੇਗੀ ਕਿਸਾਨਾਂ ਨੂੰ। ਮੁੱਖ ਮੰਤਰੀ ਸਾਹਿਬ ਇਹ ਤਾਂ ਦੱਸਣ ਵੀ ਇੰਨੀ ਜਗ੍ਹਾ ਦੇ ਉੱਤੇ ਦਸ ਲੱਖ ਪਰਿਵਾਰ ਵਸਾਉਣੇ ਆਪਾਂ, ਕਿੱਥੋਂ ਲੈ ਕੇ ਆਉਣਗੇ ਜੀ ਇੰਨੇ ਪਰਿਵਾਰ? ਠੀਕ ਹੈ, ਦੂਜੇ ਬੰਨੇ ਜਿਹੜੇ ਇੱਕ ਸੌ ਚੌਂਹਠ ਪਿੰਡ ਉੱਜੜਨੇ ਆ, ਉਹਦੇ ਵਿੱਚ ਤੁਸੀਂ ਇਹ ਦੇਖੋ ਵੀਹ ਹਜ਼ਾਰ ਕਿਸਾਨਾਂ ਦਾ ਪਰਿਵਾਰ ਉੱਜੜਨਾ ਤੇ ਵੀਹ ਹਜ਼ਾਰ ਤੋਂ ਵੱਧ ਪੱਚੀ ਹਜ਼ਾਰ ਦੇ ਲਗਭਗ ਮਜ਼ਦੂਰਾਂ ਦਾ ਪਰਿਵਾਰ ਉੱਜੜਨਾ ਹੈ। ਠੀਕ ਹੈ, ਜੇ ਆਪਾਂ ਇੱਕ ਪਰਿਵਾਰ
ਕਹਿੰਦੀ ਤੁਸੀਂ ਨਹੀਂ ਰਾਜੀ, ਤੁਸੀਂ ਨਾ ਦਿਓ ਜ਼ਮੀਨ।
ਦੇਖੋ ਸਰਕਾਰ ਨੂੰ ਅਜੇ ਜ਼ਮੀਨ ਦਿੱਤੀ ਕਿਹਨੇ ਹੈ? ਠੀਕ ਹੈ, ਉਹ ਜ਼ਿਕਰ ਕਰ ਰਹੇ ਆ ਜੀ ਇੱਕ ਨੇ ਡੇਢ ਸੌ ਕਿੱਲਾ ਦੇਤਾ ਜੀ, ਇੱਕ ਨੇ ਸੌ ਕਿੱਲਾ ਦੇਤਾ ਜੀ। ਆ ਮੈਂ ਲੁਧਿਆਣੇ 'ਚ ਖਬਰਾਂ ਪੜ੍ਹੀਆਂ, ਹਾਂਜੀ ਕੀਤੇ ਆ ਨਾ, ਮਤਲਬ ਸਾਡੇ ਕੋਲ ਦੋ ਸੌ ਅੱਸੀ ਕਿੱਲੇ ਆ ਗਏ ਜੀ।
ਪ੍ਰੈਸ ਨੋਟ ਕੀਤੇ ਜਾਰੀ ਸਰਕਾਰ।
ਪਹਿਲੀ ਗੱਲ ਤਾਂ ਜਿਹਦੇ ਕੋਲੇ ਡੇਢ ਸੌ ਕਿੱਲਾ ਠੀਕ ਹੈ ਜੀ, ਉਹਦੇ ਚਾਰ ਮਾਰੋ ਛਿੱਤਰ ਤੇ ਸੀਲਿੰਗ ਐਕਟ ਲਾਓ ਉਹਦੇ ਤੇ, ਉਹਨੂੰ ਸਤਾਰਾਂ ਕਿੱਲੇ ਵਾਪਸ ਕਰੋ, ਬਾਕੀ ਗਰੀਬਾਂ 'ਚ ਵੰਡੋ।
ਹੂੰ
ਪੰਜਾਬ ਦੇ ਵਿੱਚ ਸੀਲਿੰਗ ਐਕਟ ਲਾਗੂ ਕਰੋ। ਡੇਢ ਸੌ ਕਿੱਲਾ ਲੈ ਕਿੱਥੋਂ ਆਇਆ ਜੀ? ਉਹ ਕਿਸਾਨ ਹੈ, ਠੀਕ ਹੈ। ਇਹ ਕਾਰਪੋਰੇਟਾਂ ਦੀ ਦਲਾਲ ਸਰਕਾਰ ਹੈ ਔਰ ਜਿਹੜੀਆਂ ਪਹਿਲਾਂ ਵੀ ਸਰਕਾਰਾਂ ਬਣ ਰਹੀਆਂ ਪੰਜਾਬ ਦੇ ਲੋਕੋ, ਇਹ ਕਾਰਪੋਰੇਟਾਂ ਦੇ ਦਲਾਲ ਨੇ। ਇਹਦੀ ਮਿਸਾਲ ਲੁਧਿਆਣੇ ਤੋਂ ਵੱਧ, ਪੰਜਾਬ ਤੋਂ ਵਧੀਆ ਮਿਸਾਲ ਨਹੀਂ ਮਿਲ ਸਕਦੀ। ਇੱਕ ਰਜਿੰਦਰ ਗੁਪਤਾ ਨਾਂ ਦਾ ਬੰਦਾ ਹੈ, ਉਹ ਕਾਮਰੇਡ ਸਰਜੀਤ ਸਿੰਘ ਦਾ ਯਾਰ ਹੁੰਦਾ ਸੀ, ਠੀਕ ਹੈ। ਉਹ ਕਾਂਗਰਸ ਵੇਲੇ ਵੀ ਚੇਅਰਮੈਨ ਸੀ, ਉਹ ਅਕਾਲੀ ਭਾਜਪਾ ਵੇਲੇ ਵੀ ਚੇਅਰਮੈਨ ਸੀ, ਉਹ ਇਹਨਾਂ ਵੇਲੇ ਵੀ ਚੇਅਰਮੈਨ ਹੈ। ਉਹਦਾ ਕਾਰਨ ਹੈ ਕਿਉਂਕਿ ਇਹਨਾਂ ਦੀ ਥਾਲੀ ਦੇ ਵਿੱਚ ਬੁਰਕੀ ਇੱਕੋ ਥਾਂ ਤੋਂ ਆਉਂਦੀ ਹੈ, ਠੀਕ ਹੈ।
ਹੂੰ
ਸੋ ਇਹਦੇ ਲਈ ਸਾਨੂੰ ਜਾਗਣਾ ਪਏਗਾ।
ਇਸ ਵਿਚਾਰ ਚਰਚਾ ਦੇ ਵਿੱਚ ਹੋਰ ਪਾਰਟੀਆਂ ਦੇ ਲੀਡਰਾਂ ਨੂੰ ਵੀ ਤੁਸੀਂ ਸੱਦਾ ਦਿੱਤਾ, ਕਿਉਂਕਿ ਅਕਾਲੀ ਦਲ ਵੀ ਇੱਥੇ ਧਰਨੇ ਲਾ ਰਹੀ ਹੈ, ਕਾਂਗਰਸ ਵੀ ਧਰਨੇ ਲਗਾ ਰਹੀ ਹੈ, ਤੁਸੀਂ ਉਹਨਾਂ ਨੂੰ ਵੀ ਸੱਦਾ ਦਿੱਤਾ।
ਦੇਖੋ, ਗੱਲ ਇਹ ਹੈ, ਉਹਨਾਂ ਨੂੰ ਸੱਦਾ ਕਾਹਦੇ ਵਾਸਤੇ ਦੇਣਾ?
ਹਾਂ।
ਠੀਕ ਹੈ ਜੀ, ਸਾਡੀ ਜਿਹਦੇ ਨਾਲ ਅੱਜ ਲੜਾਈ ਹੈ, ਅਸੀਂ ਉਹਨੂੰ ਸੱਦਾ ਦਿੱਤਾ, ਅਸੀਂ ਕਿਸਾਨ ਉਹਦੇ ਮੂਹਰੇ ਬਹਾ ਦੇਣੇ ਹੈ, ਠੀਕ ਹੈ।
ਹੂੰ ਹੂੰ ਹੂੰ
ਉਹਨਾਂ ਦੀ ਪਾਲਿਸੀ ਬਹੁਤ ਵਧੀਆ ਹੈ ਤੇ ਮੈਂ ਕਹਿੰਦਾ ਵੀ ਇੱਥੇ ਆਪਾਂ ਬੈਂਡ ਬਾਜਾ ਵਜਾ ਕੇ ਬਾਹਰ ਨਿਕਲਾਂਗੇ, ਠੀਕ ਹੈ, ਕਿਉਂਕਿ ਜਦ ਮੀਆਂ ਬੀਬੀ ਰਾਜੀ, ਕੀ ਕਰੂਗਾ ਕਾਜੀ?
ਹੂੰ ਬਿਲਕੁਲ।
ਉਹ ਕਿਸਾਨਾਂ ਨੂੰ ਸਮਝਾ ਦੇਣ ਕਿ ਉਹਨਾਂ ਨੂੰ ਕਦੋਂ ਪੈਸੇ ਮਿਲਣਗੇ, ਠੀਕ ਹੈ ਜੀ, ਉਹਨਾਂ ਦੇ ਪਲਾਟ ਕਦੋਂ ਵਿਕਣਗੇ।
ਹੂੰ ਹੂੰ
ਅੱਜ ਪੰਜਾਬ ਦੇ ਵਿੱਚ ਜਿੰਨੀਆਂ ਕਲੋਨੀਆਂ ਨੇ, ਪੰਦਰਾਂ ਹਜ਼ਾਰ ਅਜੇ ਵੀ ਅਨਆਥੋਰਾਈਜ਼ਡ ਕਲੋਨੀਆਂ ਹੈ।
ਹੂੰ
ਪੰਜ ਕਿੱਲਿਆਂ ਦੀ ਆਪਾਂ ਕਲੋਨੀ ਲਾਈਏ ਨਾ ਜੀ, ਤੇ ਪੰਦਰਾਂ ਪੰਦਰਾਂ ਨੂੰ ਪੰਜ ਨਾਲ ਗੁਣਾ ਕਰ ਲਓ, ਠੀਕ ਹੈ, ਕਿੰਨੇ ਏਕੜ ਜਗ੍ਹਾ ਬਣਦੀ ਹੈ।
ਹੂੰ
ਸੋ ਜਗ੍ਹਾ ਉੱਥੇ ਹੀ ਖਾਲੀ ਪਈ ਹੈ, ਠੀਕ ਹੈ।
ਹੂੰ
ਪੰਦਰਾਂ ਹਜ਼ਾਰ ਚੌਦਾਂ ਹਜ਼ਾਰ ਕਲੋਨੀਆਂ ਜਿਹੜੀਆਂ ਹੈਗੀਆਂ, ਠੀਕ ਹੈ, ਜੇ ਆਪਾਂ ਪੰਜ ਕਿੱਲਿਆਂ ਦੀ ਵੀ ਲਾਈਏ, ਸੱਤਰ ਹਜ਼ਾਰ ਏਕੜ ਤਾਂ ਇਹੀ ਜਗ੍ਹਾ ਬਣ ਗਈ ਜੀ, ਹੈ ਨਾ।
ਹੂੰ
ਫਿਰ ਦੂਜੀ ਗੱਲ ਇਹ ਹੈ, ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਪਿਛਲੀਆਂ ਸਰਕਾਰਾਂ ਨੇ ਜਾਂ ਮੌਜੂਦਾ ਸਰਕਾਰ ਨੇ ਰੈਗੂਲਰ ਕੀਤੀਆਂ, ਉੱਥੇ ਮੀਂਹ ਦੀਆਂ ਚਾਰ ਛਿੱਟਾਂ ਪੈਂਦੀਆਂ, ਪਾਣੀ ਲੋਕਾਂ ਦੀ ਰਸੋਈ 'ਚ ਵੜ ਜਾਂਦਾ, ਸਰਕਾਰ ਉੱਥੇ ਦਾ ਵਿਕਾਸ ਕਰ ਲੇ, ਠੀਕ ਹੈ।
ਹੂੰ
ਸ਼ਹਿਰ 'ਚ ਜਿਹੜੀਆਂ ਭੀੜੀਆਂ ਥਾਵਾਂ ਨੇ, ਉੱਥੇ ਸਰਕਾਰ ਉੱਪਰ ਨੂੰ ਵਧਣਾ ਸ਼ੁਰੂ ਹੋਵੇ, ਨਾਲੇ ਥਾਵਾਂ ਖੁੱਲੀਆਂ ਹੋ ਜਾਣਗੀਆਂ, ਦਸ ਦਸ ਮੰਜ਼ਲਾ ਬਿਲਡਿੰਗਾਂ ਬਣਾਉਣ, ਠੀਕ ਹੈ ਜੀ, ਨਾਲੇ ਤਾਂ ਲੋਕਾਂ ਦੇ ਗੱਡੀਆਂ ਖੜ੍ਹਨ ਲਈ ਥਾਂ ਹੋ ਜੂ, ਉੱਥੇ ਆਵਾਜਾਈ ਸੌਖੀ ਭੀੜੇ ਬਾਜ਼ਾਰਾਂ 'ਚ, ਠੀਕ ਹੈ, ਨਾਲੇ ਉੱਥੇ ਵੀਹ ਵੀਹ ਮੰਜ਼ਲੀਆਂ ਤੁਸੀਂ ਮਕਾਨਾਂ ਪਾਓ, ਠੀਕ ਹੈ, ਉਹਨਾਂ 'ਚੋਂ ਇੱਕ ਇੱਕ ਫਲੈਟ ਉਹਨਾਂ ਘਰ ਵਾਲਿਆਂ ਨੂੰ ਦੇ ਦਿਓ ਜਿੱਥੇ ਤੁਸੀਂ ਪਾਉਣਾ ਹੈ, ਠੀਕ ਹੈ ਨਾ।
ਹੂੰ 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 ਹਾਂ
ਖੂਬਸੂਰਤ ਸ਼ਹਿਰ ਬਣਾਓ ਚਾਈਨਾ ਵਾਂਗ, ਅੱਗੇ ਵਧੋ। ਤੁਸੀਂ ਜਿਹੜੀਆਂ ਉਪਜਾਊ ਜ਼ਮੀਨਾਂ ਜਿੱਥੇ ਅੱਜ ਬੰਦਾ ਵੀ ਗੱਡ ਦਈਏ ਤੇ ਹਰਾ ਹੋ ਜਾਂਦਾ ਹੈ, ਠੀਕ ਹੈ, ਤੁਸੀਂ ਉਹਨਾਂ ਨੂੰ ਕਿਉਂ ਬਰਬਾਦ ਕਰ ਰਹੇ ਹੋ?
ਹੂੰ ਹੂੰ ਲੱਗਦਾ ਤੁਹਾਡੇ ਇਸ ਵਿਚਾਰ ਚਰਚਾ ਵਾਲੇ ਪ੍ਰੋਗਰਾਮ ਦੇ ਵਿੱਚ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਉਹ ਆਏਗਾ ਜਾਂ ਕੋਈ ਅਫਸਰ ਆਏਗਾ ਜਾਂ ਕੋਈ ਮੰਤਰੀ ਆਏਗਾ ਜਾਂ ਖੁਦ ਮੁੱਖ ਮੰਤਰੀ ਆਉਣਗੇ?
ਦੇਖੋ, ਸੱਚੇ ਹੋਣਗੇ ਤਾਂ ਆਉਣਗੇ, ਸੰਵਾਦ ਰਚਾ ਕੇ ਆਉਣ ਵਾਲੀ ਸਰਕਾਰ ਹੈ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਇਹ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ। ਉਹ ਭਾਈ ਇਹ ਸੱਥ ਨਹੀਂ ਹੈ, ਇਹ ਲੁਧਿਆਣੇ ਦਾ ਜਿਹੜਾ ਮਾਨਚੈਸਟਰ ਹੈ ਲੁਧਿਆਣਾ ਪੰਜਾਬ ਦਾ।
ਹੂੰ
ਅਸੀਂ ਬੜੇ ਸੋਹਣੇ ਸ਼ਹਿਰ ਦੇ ਵਿੱਚ ਬੜਾ ਸੋਹਣਾ ਪੈਲਸ, ਲਸ਼ ਲਸ਼ ਕਰਦਾ ਪੈਲਸ ਜਿਹੜਾ ਹੈਗਾ ਉਹ ਅਸੀਂ ਬੁੱਕ ਕਰਵਾਇਆ।
ਹੂੰ
ਸੀ ਐਮ ਸਾਹਿਬ ਦੀ ਬਹੁਤ ਸ਼ਾਨਦਾਰ ਕੁਰਸੀ ਲੱਗੇਗੀ ਔਰ ਸਾਹਮਣੇ ਉਹਨਾਂ ਦੇ ਲੋਕ ਬੈਠੇ ਹੋਣਗੇ, ਕਿਉਂਕਿ ਉਹ ਦਾਅਵਾ ਕਰਦੇ ਆ ਨਾ ਕਿ ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹਾਂ।
ਹੂੰ ਹੂੰ
ਸੋ ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਇਸ ਪੈਲਸ ਦੇ ਵਿੱਚ ਆਓ ਔਰ ਇਸ ਪੈਲਸ ਦੇ ਵਿੱਚ ਆ ਕੇ ਲੋਕਾਂ ਦੇ ਸ਼ੰਕੇ ਨਿਵਰਤ ਕਰੋ। ਸੋ ਨਾਲ ਹੀ ਅਖੀਰ ਤੇ ਮੈਂ ਫਿਰ ਬੇਨਤੀ ਕਰਦਾ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ ਬੁੱਧੀਜੀਵੀ ਨੇ, ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ ਪੀੜਤ ਨੇ ਇਸ ਪਾਲਿਸੀ ਤੋਂ, ਇਸ ਸ਼ਹਿਨਸ਼ਾਹ ਪੈਲਸ ਜਿਹੜਾ ਕਿ ਜੇ ਫਿਰੋਜ਼ਪੁਰ ਵੱਲੋਂ ਆਈਏ ਤਾਂ ਯੂਨੀਵਰਸਿਟੀ ਟੱਪ ਕੇ ਤੁਸੀਂ ਮਤਲਬ ਤੁਹਾਡੇ ਖੱਬੇ ਹੱਥ ਪਏਗਾ, ਤੇ ਜੇ ਆਪਾਂ ਸਰਹੰਦ ਵਾਲੇ ਪਾਸਿਓਂ ਆਈਏ ਤਾਂ ਫਿਰ ਆਰਤੀ ਚੌਂਕ ਲੰਘਦਿਆਂ ਸਾਰੀ ਯੂ ਟਰਨ ਲੈ ਕੇ ਯੂਨੀਵਰਸਿਟੀ ਤੋਂ ਪਹਿਲਾਂ ਇਹ ਪੈਲਸ ਆਏਗਾ।
ਹੂੰ
ਸੋ ਸਭ ਨੂੰ ਬੇਨਤੀ ਹੈ ਕਿ ਇੱਥੇ ਗਿਆਰਾਂ ਵਜੇ ਅੱਠ ਅਗਸਤ ਵੀਹ ਸੌ ਪੱਚੀ ਨੂੰ ਇਸ ਪੈਲਸ 'ਚ ਆਓ, ਜੁੜੀਏ ਤੇ ਬਹੁਤ ਸਾਰੀਆਂ ਗੱਲਾਂ ਉਹ ਜਾਣੀਏ ਜਿਹੜਾ ਸਾਡੇ ਨਾਲ ਹੋਣ ਜਾ ਰਿਹਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨਾਲ ਹੁਣ ਗੱਲਬਾਤ ਹੋਈ ਹੈ। ਤੇ ਅੱਠ ਅਗਸਤ ਨੂੰ ਲੁਧਿਆਣੇ ਦੇ ਵਿੱਚ ਸ਼ਹਿਨਸ਼ਾਹ ਪੈਲਸ ਦੇ ਵਿੱਚ ਇੱਕ ਵੱਡਾ ਸੰਵਾਦ ਰੱਖਿਆ ਗਿਆ, ਜਿੱਥੇ ਮੁੱਖ ਮੰਤਰੀ ਸਾਹਿਬ ਨੂੰ ਅਤੇ ਉਹਨਾਂ ਦੀ ਕੈਬਨਿਟ ਦੇ ਮੰਤਰੀਆਂ ਨੂੰ ਵੀ ਸੱਦਾ ਦਿੱਤਾ ਗਿਆ ਕਿ ਆਓ ਤੇ ਤੁਸੀਂ ਆਪਣੀ ਲੈਂਡ ਪੂਲਿੰਗ ਸਕੀਮ ਦੀ ਚਰਚਾ ਇੱਥੇ ਕਰੋ ਤੇ ਕਿਸਾਨ ਇੱਥੇ ਬੈਠੇ ਹੋਣਗੇ, ਸੰਘਰਸ਼ ਕਮੇਟੀਆਂ ਬੈਠੀਆਂ ਹੋਣਗੀਆਂ, ਤੇ ਜੇਕਰ ਉਹ ਕਿਸਾਨ ਸਮਝ ਜਾਣਗੇ ਕਿ ਇਹ ਸਕੀਮ ਚੰਗੀ ਹੈ ਤਾਂ ਅਸੀਂ ਉਸ ਸਕੀਮ ਦਾ ਸਵਾਗਤ ਕਰਾਂਗੇ, ਬੈਂਡ ਬਾਜੇ ਵੀ ਵਜਾਵਾਂਗੇ। ਤਾਂ ਤੇਰੇ ਅਪਡੇਟ ਸਾਨੂੰ ਜ਼ਰੂਰ, ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ।